ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਐਸ ਐਸ ਪੀ ਤੁਸ਼ਾਰ ਗੁਪਤਾ ਜੀ ਵੱਲੋਂ ਰੋਡ ਐਕਸੀਡੈਂਟਾਂ ਦੀ ਰੋਕਥਾਮ ਦੇ ਲਈ ਅਤੇ ਰੋਡ ਸੁਰੱਖਿਆ ਸੰਬੰਧੀ ਲੋਕਾਂ ਨੂੰ ਜਾਗਰੂਕ ਕੀਤਾ। ਇਸ ਦੌਰਾਨ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਰੋਡ ਤੇ ਐਕਸੀਡੈਂਟ ਹੋਣ ਦੇ ਕਾਰਨ ਕਈ ਘਰਾਂ ਦੇ ਘਰ ਬਰਬਾਦ ਹੋ ਜਾਂਦੇ ਹਨ। ਉਹਨਾਂ ਸੰਬੰਧੀ ਉਹਨਾਂ ਨੇ ਲੋਕਾਂ ਨੂੰ ਰੋਡ ਸੇਫਟੀ ਬਾਰੇ ਜਾਣਕਾਰੀ ਦਿੱਤੀ ਅਤੇ ਰੋਡ ਤੇ ਚੱਲਣ ਬਾਰੇ ਦੱਸਿਆ। K S K news channel ਤੋਂ ਪੱਤਰਕਾਰ ਕੁਲਦੀਪ ਸਿੰਘ ਅਤੇ ਗੁਰਜੰਟ ਭੱਟੀ ਦੀ ਇਹ ਰਿਪੋਰਟ।
ਸਟੂਡੈਂਟਸ ਨੂੰ ਨਾਲ ਇੰਗੇਜ ਕਰਕੇ ਇੱਕ ਰੋਡ ਸੇਫਟੀ ਲਈ ਪ੍ਰੋਗਰਾਮ ਕੀਤਾ ਜਾ ਰਿਹਾ, ਜਿਹਦੇ ਵਿੱਚ ਇੱਕ ਰੋਡ ਮਾਰਚ ਕੀਤੀ ਜਾ ਰਹੀ ਹੈ। ਜੋ ਟ੍ਰੈਫਿਕ ਡੈਥਸ ਹੈਗੀ ਹੈ ਤੇ ਟ੍ਰੈਫਿਕ ਇੰਸੀਡੈਂਟਸ ਹੈਗੇ ਹੈ, ਸਭ ਤੋਂ ਜ਼ਿਆਦਾ ਸੈਂਸਲੈਸ ਡੈਥਸ ਇਹੀ ਨੇ ਤੇ ਪੂਰੇ ਪਰਿਵਾਰਾਂ ਨੂੰ ਖਤਮ ਕਰ ਦਿੰਦੀ ਹੈ। ਇਕਨੋਮਿਕਲੀ, ਇਮੋਸ਼ਨਲੀ, ਸੋਸ਼ਲੀ, ਹਰ ਪਾਸਿਓਂ ਜੋ ਹੈਗੀ ਸਭ ਤੋਂ ਜ਼ਿਆਦਾ ਨੁਕਸਾਨ ਰੋਡ ਐਕਸੀਡੈਂਟਸ ਦਾ ਹੁੰਦਾ। ਇਸ ਕਰਕੇ ਜੋ ਉਪਰਾਲੇ ਹੈਗੇ ਹੈ, ਜਿਹਦੇ ਵਿੱਚ ਐਫਰਟਸ ਚੱਲ ਰਹੇ ਹੈ ਸਾਡੇ ਜ਼ਿਲ੍ਹੇ ਦੇ ਐਂਡ ਦੇ ਨਾਲ ਐਨ ਜੀ ਓਜ਼ ਦੇ ਕਿ ਅਸੀਂ ਰੋਡ ਸੇਫਟੀ ਦੀ ਅਵੇਅਰਨੈਸ ਵਧਾਈਏ, ਇਹ ਬੜਾ ਵਧੀਆ ਇੱਕ ਇਨੀਸ਼ੀਏਟਿਵ ਹੈਗਾ। ਤੇ ਇਹਦੇ ਨਾਲ ਸਾਡੀ ਇਹੀ ਹੋਪ ਹੈ ਕਿ ਜੇਕਰ ਉਹ ਇੱਕ ਐਕਸੀਡੈਂਟ ਵੀ ਬਚ ਸਕੇ, ਜੇਕਰ ਉਹ ਇੱਕ ਜਾਨ ਵੀ ਬਚਾ ਸਕੀਏ, ਤੇ ਉਹਦੇ ਨਾਲ ਹੀ ਇਹ ਸਾਰਾ effort, it will be all worth it.
ਕੀ ਸੁਨੇਹਾ ਕੀ ਦੇਣਾ ਚਾਹੋਗੇ ਨੌਜਵਾਨਾਂ ਨੂੰ ਜੋ?
ਨੌਜਵਾਨਾਂ ਨੂੰ ਇਹੀ ਦੇਣਾ ਚਾਹਾਂਗੇ ਜੀ ਕਿ ਤੁਸੀਂ ਆਪ ਵੀ ਰਿਸਪੌਂਸਿਬਲ ਡਰਾਈਵਰਸ ਬਣੋ, ਤੁਸੀਂ ਫਿਊਚਰ ਜਨਰੇਸ਼ਨ ਹੋ ਸਾਡੀ, ਤੇ ਨਾਲ ਜੋ ਤੁਹਾਡੇ ਪੇਰੈਂਟਸ ਹੈਗੇ ਹੈ, ਜੋ ਤੁਹਾਡੇ ਨੇਬਰਸ ਹੈਗੇ ਹੈ, ਸਾਰਿਆਂ ਨੂੰ ਇਹੀ ਕਨਵਿੰਸ ਕਰੋ ਕਿ ਜੋ ਰੋਡ ਸੇਫਟੀ ਹੈਗੀ, ਇਹਨੂੰ ਬੜੇ ਆਰਾਮ ਨਾਲ ਗੱਡੀ ਚਲਾਵੇ ਚਲਾਈਏ ਆਪਾਂ। ਜੋ ਮੋਟਰਸਾਈਕਲਸ ਹੈਗੀ ਹੈ, ਹੈਲਮਟ ਪਹਿਨੀਏ, ਬੈਲਟਸ ਪਹਿਨੀਏ ਤੇ ਇਹਦੇ ਨਾਲ ਸੇਫਟੀ ਪ੍ਰਾਈਮ ਕਰਕੇ ਅਸੀਂ ਮੂਵ ਕਰੀਏ ਰੋਡਸ ਤੇ, ਤਾਂ ਕਿ ਇੰਸੀਡੈਂਟਸ ਨੂੰ ਮਿਨੀਮਾਈਜ਼ ਕੀਤਾ ਜਾ ਸਕੇ।
ਸਰ, ਛੋਟੇ ਬੱਚਿਆਂ ਕੋਲੇ ਕਾਫੀ ਵਾਰੀ ਵੇਖਿਆ ਗਿਆ ਵਹੀਕਲ ਹੁੰਦੇ ਆ ਬਿਨਾਂ ਡਰਾਈਵਿੰਗ ਲਾਇਸੈਂਸ ਤੋਂ।
ਨਹੀਂ ਜੀ, ਇਹਦਾ ਜੋ ਹੈਗਾ ਬਿਨਾਂ ਲਾਇਸੈਂਸ ਦੇ ਜੋ ਹੁੰਦੇ ਆ, ਇਹਨੂੰ ਗੱਡੀਆਂ ਹੀ ਬੰਦ ਕਰਾਈ ਜਾਏਂਗੀ, ਪੇਰੈਂਟਸ ਨੂੰ ਜੋ ਰਿਸਪੌਂਸਿਬਲ ਹੋਲਡ ਕੀਤਾ ਜਾਏਗਾ।